ਬਾਈ ਜੀਰੀ ਪ੍ਰਧਾਨ ਬਾਈ ਦੀ ਪੱਕ ਗਈ, ਅੱਜ ਉਹੀ ਦੇਖਣ ਆਏ ਆ ਵੀ ਰੌਲਾ ਜਿਹਾ ਚੱਲਦਾ, ਕਹਿੰਦੇ ਪ੍ਰਧਾਨ ਬਾਈ ਦੀ ਸਭ ਤੋਂ ਪਹਿਲਾਂ ਪੱਕ ਗਈ।
ਹੂੰ
ਤੁਹਾਨੂੰ ਦਿਖਾ ਵੀ ਦਿੰਦੇ ਵੀ ਆ ਪਲਾਟ ਸਾਰਾ ਹੀ ਪੀਲਾ ਹੋ ਗਿਆ ਬਾਈ, ਇਹ
ਹਾਂ, ਮੈਂ ਦੇਖ ਲਾ।
ਲੱਗੇ ਦਿਖਦਾ। ਆ ਦੇਖੋ ਪਾਣੀ ਬਾਈ ਪੂਰਾ ਚੱਲਦਾ ਮਾਰੋ ਮਾਰ, ਕਈ ਮੋਟਰਾਂ ਜਿੰਨਾ ਪਾਣੀ ਚੱਲਦਾ ਇਹ।
ਹਾਂ, ਲੈ ਸੂਰਜ ਇੰਨਾ ਪਾਣੀ ਚੱਲਦਾ, ਸਾਡੇ ਨਦੀ ਬਹੁਤ ਚੌੜੀ ਆ।
ਹੂੰ, ਸਤਲੁਜ ਲੰਘ ਜਾਣਾ ਬਾਈ ਸਾਰਾ। ਹੂੰ,
ਹੂੰ, ਉਹਦੇ ਕੋਈ ਘਾਟ।
ਆ ਦੇਖੋ ਬਾਈ ਵਧੀਆ ਚੱਲੇ ਆ ਬਾਈ, ਬੀਜ ਵਧੀਆ ਏ।
ਹਾਂ ਹਾਂ,
ਕਈ ਵਾਰ ਕਹਿੰਦੇ ਵੀ ਵੈਰਾਈਟੀ ਵਧੀਆ ਟੱਕਰ ਜਾਂਦੀ, ਉਹੀ ਚੱਕਰ ਹੈ।
ਹੁਣ ਸੁਣ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ ਤੇ ਇੱਧਰ ਪ੍ਰਧਾਨ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਬਾਈ ਜੀਰੀ ਪ੍ਰਧਾਨ ਬਾਈ ਦੀ ਪੱਕ ਗਈ, ਅੱਜ ਉਹੀ ਦੇਖਣ ਆਏ ਆ ਵੀ ਰੌਲਾ ਜਿਹਾ ਚੱਲਦਾ, ਕਹਿੰਦੇ ਪ੍ਰਧਾਨ ਬਾਈ ਦੀ ਸਭ ਤੋਂ ਪਹਿਲਾਂ ਪੱਕ ਗਈ।
ਹੂੰ
ਤੁਹਾਨੂੰ ਦਿਖਾ ਵੀ ਦਿੰਦੇ ਵੀ ਆ ਪਲਾਟ ਸਾਰਾ ਹੀ ਪੀਲਾ ਹੋ ਗਿਆ ਬਾਈ, ਇਹ
ਹਾਂ, ਮੈਂ ਦੇਖ ਲਾ।
ਲੱਗੇ ਦਿਖਦਾ। ਹਲੇ ਇੱਧਰ ਸਵਾ ਚੌਂਤੀ ਯਾਰ ਜਿਹੜਾ ਹੋਰ ਬੀਜ ਹੈ, ਮਤਲਬ ਪ੍ਰਧਾਨ ਨੇ ਦੋ ਬੀਜ ਲਾ ਲਏ, ਇਹਦੀ ਦੋ ਵਾਰ ਚ ਵੱਢ ਹੋਣੀ ਹੁਣ ਕਿ ਨਹੀਂ?
ਦੋ ਵਾਰ ਚ। ਹਾਂ, ਸਵਾ ਚੌਂਤੀ ਲੇਟ ਵੱਢ ਹੁੰਦੀ ਹੈ ਨਾ।
ਹੂੰ, ਜਿਹੜੀ ਛੱਬੀ ਹੈ, ਛੱਬੀ ਬਾਈ ਵਧੀਆ ਖੜੀ ਹੈ ਨਾ, ਦੇਖੋ ਤਕਰੀਬਨ ਇਹ ਥੋੜੇ ਦਿਨ ਲਾਉਂਗੀ ਬਾਈ।
ਹੂੰ
ਆ ਪਿੱਛੇ ਪਿੱਛੇ ਦਾਣੇ ਰਹਿ ਗਏ।
ਹੂੰ ਉਹਦੇ ਪੱਕ ਗਏ।
ਮੈਨੂੰ ਲੱਗਦਾ ਵੀ ਜਿਹੜੀ ਸ਼ੁਰੂਆਤ ਪ੍ਰਧਾਨ ਹੀ ਕਰੂਗਾ ਕਮਾਈਨ ਦੀ, ਜਿਹੜੇ ਲੱਗਦੇ ਹਾਲਾਤ।
ਰਾਜੀ ਸਰਪੰਚ ਵੀ ਕਰੂਗਾ।
ਹਾਂ ਅੱਛਾ, ਬਰਾਬਰ ਹੀ ਹੈ
ਹੂੰ ਬਰਾਬਰ ਹੈ। ਇਹਦਾ ਕਾਲਾ ਲੈ ਕੇ ਗਿਆ ਚਾਰ ਕਿੱਲਿਆਂ ਦੀ ਪੱਟ ਕੇ।
ਜਿਆਦਾ ਬਾਈ ਰਾਜੀ ਬਾਈ ਜਾਂ ਪ੍ਰਧਾਨ, ਇਹ ਦੋਹਾਂ ਚ ਇੱਕ ਜਾਣੇ ਦੀ ਪਹਿਲਾਂ ਕਮਾਈਨ ਚੱਲ ਪੈਣੀ।
ਹੂੰ ਹੋਰ ਕਿਆ
ਕੋ ਪ੍ਰਧਾਨ ਵਿਹਲਾ ਵੀ ਹੈ ਨਹੀਂ ਹਲੇ, ਮਹੀਨਾ ਹੋ ਗਿਆ ਮਿਸਤਰੀਆਂ ਨੇ ਫੜ ਲਿਆ। ਪ੍ਰਧਾਨ ਕਿੰਨਾ ਕੰਮ ਰਹਿ ਗਿਆ ਹਲੇ?
ਲੱਗੂਗੇ ਹਲੇ ਮਹੀਨਾ ਹੋਰ ਲੱਗ ਜੂ।
ਬੱਲੇ ਬੱਲੇ ਬੱਲੇ, ਭਾਵਿਆਂ ਨੇ ਇੰਨਾ ਟਾਈਮ ਲੈ ਲਿਆ ਪ੍ਰਧਾਨ।
ਬਰੀਕੀ ਕੰਮ ਆ।
ਹੂੰ ਬਾਈ ਜਿਹੜਾ ਉਹ ਜੰਗਲਾ ਮਹਿੰਗਾ ਬਹੁਤ ਪੈਂਦਾ ਪ੍ਰੋਜੈਕਟ, ਹੌਲੀ ਹੁੰਦਾ ਕੰਮ।
ਹੂੰ ਹੂੰ
ਜਿਹੜਾ ਹੋਰ ਹੈ ਕੋਈ ਇੱਟਾਂ ਵਾਲਾ, ਉਹ ਤਾਂ ਇੱਟਾਂ ਲਾ ਕੇ ਜਰੇ ਲਪਾਈ ਹੋ ਜਾਂਦੀ ਆ, ਸਟੀਲ ਵਾਲਾ ਵੀ ਛੇਤੀ ਲੱਗ ਜਾਂਦਾ।
ਹੂੰ ਲਪਾਈ ਲਪਾਈ ਦਾ ਤੇਈ ਹਜ਼ਾਰ ਦਾ ਠੇਕਾ।
ਇਹ ਮਿਸਤਰੀ ਦਾ ਹੂੰ ਲੰਬਾ ਕੰਮ ਹੈ।
ਹੂੰ ਹੂੰ
ਪ੍ਰਧਾਨ ਛੱਬੀ ਦਾ ਵੀ ਤੇਰੀ ਦਾ ਹੁਣ ਝਾੜ ਪਤਾ ਲੱਗ ਜੂਗਾ ਕਿਆ ਕਹਿੰਦੀ ਹੈ।
ਚੱਲ ਝਾੜ ਦਾ ਆਪਣੇ ਮੈਂ ਕਦੇ ਦੇਖਿਆ ਨਹੀਂ ਹੈਗਾ।
ਹੂੰ ਬਾਕੀ ਜਿਹੜੀ ਇਹ ਛੱਬੀ ਬਾਈ ਪ੍ਰਧਾਨ,
ਜਿੰਨਾ ਆ ਗਿਆ ਉਹਨੇ ਸਬਰ ਹੋ ਜਵੇ।
ਜਿਹੜੀ ਛੱਬੀ ਇਹ ਇਹ ਛੱਬੀ ਨੇਰੀ ਤੇ ਬਚ ਗਈ ਹੱਲੇ ਝੋਲਿਆਂ ਤੇ ਜਿਹੜੇ ਆਏ ਆ।
ਹੂੰ ਆਪਣੇ ਪਟਾਸ ਹੈਗੀ ਆ।
ਹੂੰ ਪਟਾਸ ਹੈਗੀ ਆ, ਡੋਡੀ ਤਾਂ ਨਹੀਂ ਆਈ?
ਹੂੰ ਹੂੰ ਡੋਡੀ ਦਾ ਅਮਨੇ ਮੈਂ ਤਾਂ ਕਿਸੇ ਦੇਖੀ ਨਹੀਂ ਹੈਗੀ ਡੋਡੀ ਹੁਣ।
ਹੂੰ
ਹੂੰ ਡੋਡੀ ਪੈਂਦੀ ਆ ਜਿੱਥੇ ਪਪੂਲਰ ਪੱਟਿਆ ਹੋਵੇ ਉਹਦੇ ਵਿੱਚ।
ਪ੍ਰਧਾਨ ਮੈਂ ਇੱਕ ਦੇਖਿਆ ਜਿਹੜੀ ਆਪਾਂ ਸਪਰੇਅ ਲਿਆਏ ਤੇ ਜਦ ਮੈਂ ਕਰੀ ਹੈ, ਮੇਰੇ ਹਲੇ ਜਿਹੜੀ ਉਹ ਪੈਪ ਵਿੱਚ ਦਾਣਾ ਹੁੰਦਾ ਜਦ ਆਏ ਨਹੀਂ ਤੇ ਹੈਗੇ, ਮੇਰੇ ਸੁੰਡੀ ਨੇ ਨੁਕਸਾਨ ਨਹੀਂ ਕਰਿਆ ਹੈਗਾ।
ਹੂੰ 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 ਹਾਂ ਹਾਂ ਹੂੰ ਹੂੰ
ਮਤਲਬ ਮੈਂ ਸਾਂਭ ਲਈ ਬਹੁਤ ਟਾਈਮ ਕੇ ਸਪਰੇਅ ਹੋ ਗਈ ਕਿ ਨਹੀਂ, ਗੋਬਰੀ ਸੁੰਡੀ ਦਾ ਅਟੈਕ ਜਮਾ ਹੀ ਨਹੀਂ ਹੋਇਆ ਹੈਗਾ।
ਹਾਂ, ਮੈਂ ਦਸ ਦਿਨ ਲੇਟ ਹੋ ਗਿਆ ਸਵਾ ਨੂੰ ਇਹਨੂੰ ਸਪਰੇਅ ਕਰਨੇ ਨੂੰ।
ਹਾਂ ਸਪਰੇਅ ਨੂੰ ਮੇਰਾ ਟਾਈਮ ਸਹੀ ਦਾ, ਤਾਂ ਕਰਕੇ ਬਾਈ ਮੈਂ ਇੱਕ ਹੋਰ ਲਿਆਂਦੀ ਵੀ ਹੁਣ ਤੇਲੇ ਵਾਲੀ ਉਹ ਕਰ ਦੇਣੀ।
ਹੂੰ ਹੂੰ
ਹੁਣ ਜੀਰੀ ਵੀ ਪ੍ਰਧਾਨ ਫਿਰ ਦਿਖਦੀ ਹੈ, ਸਪਰੇਅ ਦਾ ਫਰਕ ਹੈਗਾ, ਬਰਾਬਰ ਨਿਕਲਦੀ ਹੈ ਸਾਰੀ ਬਾਹਰ।
ਨਹੀਂ ਨਾ ਫਰਕ ਹੈਗਾ। ਹਾਂ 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 ਆ ਤਾਂ ਚੱਲ ਹੁਣ ਮਾੜੀ ਜਿਹੀ ਧੁੱਪਾਂ ਪਈ ਵੀ ਆ, ਸਵੇਰੇ ਆ ਕੇ ਦੇਖ ਲਿਆ, ਐਂ ਝਲਮਲ ਝਲਮਲ ਕਰਦੇ ਖੇਤ।
ਹੂੰ ਝਲਮਲ ਝਲਮਲ ਦੇਖਦੇ ਹੀ ਆ ਤੁਸੀਂ ਦੇਖ ਸਕਦੇ ਬਾਈ ਸਾਰੇ ਹੀ।
ਹਾਂ ਠੀਕ ਨੀ। ਹਾਂ
ਵੈਸੇ ਛੱਬੀ ਆਪਣੀ ਜਗ੍ਹਾ ਇਹ ਜਿਹੜੀ ਬਾਈ ਸਵਾ ਚੌਂਤੀ ਹੈ, ਇਹਦਾ ਦਿਖਾਵਾ ਨਹੀਂ ਹੈਗਾ, ਇਹਦਾ ਝਾੜ ਚੰਗਾ ਏ।
ਹੂੰ
ਇਹ ਜਿੰਨੀ ਮਾੜੀ ਵੀ ਹੋਊਗੀ ਮਾੜੀ ਵੀ ਝਾੜ ਦੇ ਜਾਂਦੀ ਹੈ।
ਹਾਂ
ਦੇਖਣੇ ਨੂੰ ਐ ਲੱਗਦੇ ਦੋ ਦੋ ਡੱਕੇ ਆ, ਟਰਾਲਾ ਦੱਸਦਾ ਬਾਈ ਸਾਏ ਹਵਾਈ ਬਰੇਡ ਦਾ ਫਾਇਦਾ ਏ।
ਟਰਾਲਾ। ਹਾਂ ਬਾਕੀ ਕੰਡਾ ਦੱਸੋ।
ਹੂੰ ਸਵਾ ਚੌਂਤੀ ਬਾਈ ਆਏ ਆ ਅਸੀਂ ਲਾਲੀ ਪਰਖੀ ਵੀ ਹੈ ਵੀ ਵਧੀਆ ਬੀਜ ਹੈ, ਗਿਰਦੀ ਨਹੀਂ ਹੈਗੀ।
ਹੂੰ ਹੂੰ ਹਮਨੇ ਗਿਰਦੀ ਨਹੀਂ। ਹੂੰ ਹੂੰ
ਸਤਾਈ ਹੈ ਜਿਹੜਾ ਉਹ ਗਿਰ ਜਾਂਦਾ ਬਾਈ। ਸਤਾਈ ਦਾ ਇਹਦੇ ਕੋਲ ਤੇ ਕੁਆਂਟਲ ਦਾ ਫਰਕ ਹੈਗਾ ਝਾੜ ਦਾ, ਦੋ ਕੁਆਂਟਲ ਦਾ ਵੀ ਵੱਧ ਹੈ, ਪਰ ਉਹ ਨੁਕਸਾਨ ਆਏ ਆ ਗਿਰ ਜਾਂਦੀ ਫਿਰ ਫਾਂਟੇ ਨਹੀਂ ਪੱਕਣ ਚਾਹੁੰਦੀ।
ਹੋਊਗਾ। ਹੂੰ
ਫਿਰ ਬਾਈ ਉਹੀ ਗੱਲ ਹੈ, ਜੇ ਗਿਰੀ ਵੀ ਹੋਊਗੀ ਫਿਰ ਮਸ਼ੀਨਾਂ ਵਾਲੇ ਵੱਧ ਪੈਸੇ ਲੈ ਲੈਣੇ।
ਪੱਕਾ।
ਖੜੀ ਹੋਊਗੀ ਖੜੀ ਦਾ ਘੱਟ ਰੇਟ ਆ, ਗਿਰੀ ਵੀ ਦਾ ਵੱਧ ਰੇਟ ਹੈ।
ਹਾਂ ਹਾਂ ਅਮਨੇ ਗਿਰੀ ਪੱਕਦੀ ਨਹੀਂ ਜੀਰੀ, ਚਾਹੇ ਕਣਕ ਲੈ ਲਾ ਜਾਂ ਜੀਰੀ ਲੈ ਲਾ।
ਹੂੰ ਪੱਕਦੀ ਨਹੀਂ ਹੈਗੀ। ਇੱਕ ਦੇਖ ਲਈ ਬਾਈ, ਹੁਣ ਜਿੰਨੇ ਮੀਂਹ ਪੈਂਦੇ ਆ ਪੰਜ ਪੰਜ ਜੀਰੀਆਂ ਲੇਟ ਹੋਈ ਜਾਣੀਆਂ, ਮੀਂਹ ਲੇਟ ਤਾਂ ਕਰਦਾ।
ਹਾਂ ਹਾਂ ਨਹੀਂ ਠੰਡ ਹੋ ਗਈ ਸਵੇਰੇ।
ਹੂੰ ਸ਼ਾਮ ਨੂੰ ਵੀ ਬਾਈ ਹੁਣ ਦੇਖ ਲਓ ਧੁੱਪ ਨਹੀਂ ਹੈਗੀ, ਮੌਸਮ ਠੰਡਾ ਪੈ ਗਿਆ।
ਹਾਂ ਗਰਮੀ ਕਰਕੇ ਆ ਉੱਪਰ ਤੇ ਹੋਇਆ ਵਾ ਇੱਦਾਂ ਦੇ ਆ ਦੇਖ ਲਾ।
ਹੂੰ ਆਹ ਦੇਖ ਲਓ ਇਹ ਇਹ ਵੀ ਬਾਈ ਲੇਟ ਲੱਗੀ ਹੈ।
ਠੀਕ ਨੀ।
ਤਿੰਨ ਤਰ੍ਹਾਂ ਦੇ ਰੰਗ ਰੂਪ ਆ ਨਹੀਂ।
ਤਿੰਨ ਤਿੰਨ ਮੰਜ਼ਲੇ ਖੇਤ ਬਣਾ।
ਚੱਲ ਬਾਈ ਆਏ ਆ ਹੁਣ ਤੇਰੀ ਦੋ ਵਾਰ ਵੱਢ ਹੋ ਜੂਗੀ, ਨਹੀਂ ਫਿਰ ਟਰਾਲੇ ਲੱਭਣੇ ਪੈਂਦੇ, ਜ਼ਿਆਦਾ ਸਿਆਪਾ ਹੋ ਜਾਂਦਾ ਏ।
ਹੂੰ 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 ਹਾਂ ਹੋਰ ਕਿਆ
ਦੋ ਹੁਣ ਇੱਕ ਇੱਕ ਟਰਾਲਾ ਭਰ ਜੂ ਵਧੀਆ, ਥੋੜਾ ਥੋੜਾ ਭਰਨਾ ਚਾਹੀਦਾ ਟੀਸੀ ਕੱਢਵਾਂ ਪ੍ਰਧਾਨ ਉਹਦੇ ਤੇ।
ਦੇਖੋ।
ਹਾਂ ਜਿਹੜੇ ਹਿਸਾਬ ਨਾਲ ਉਹ ਦਿਖਦੀ ਆ ਵੀ ਹਾਂ ਸਹੀ ਐ ਐਤਕੀ।
ਹੂੰ ਹਾਂ ਹਾਂ ਫਸਲ ਫਸਲ ਐਤਕੀ ਠੀਕ ਠੀਕ ਆ ਸਭ ਦੀਆਂ ਹੀ।
ਉਦਾਂ ਬਿਮਾਰੀਆਂ ਨਹੀਂ ਬਾਈ ਜਿੱਕਣਾ ਪਈਆਂ, ਜਿੱਕਣਾ ਪਿੱਛੇ ਜੇ ਹਾਂ ਵੀ ਜਿੱਕਣਾ ਬੂਝਾ ਡਾਊਨ ਹੋ ਗਿਆ, ਗਲ ਗਈ ਕੁਛ ਹੋ ਗਿਆ, ਜੀਰੀਆਂ ਸਾਫ਼ ਪਈਆਂ ਜਿੰਨੀਆਂ ਵੀ ਦੇਖੀਆਂ।
ਹੂੰ ਹੂੰ ਸਾਫ਼ ਪਈਆਂ। ਹੂੰ
ਪ੍ਰਧਾਨ ਇਹ ਮੀਂਹ ਕਰਕੇ ਹੀ ਆ।
ਆਹੋ ਰੱਖ ਲਾ ਵੀ ਐਤਕੀ ਮੌਸਮ ਵਧੀਆ, ਬਰਸਾਤ ਨਹੀਂ ਜ਼ਿਆਦਾ ਹੋਈ।
ਹੂੰ ਬਰਸਾਤ ਨਹੀਂ ਹੋਈ ਨਹੀਂ, ਗਰਮੈਸ਼ ਜੀ ਕੇ ਤੇਲਾ ਜਿਹਾ ਹੋ ਜਾਂਦਾ ਬਾਈ, ਤੇਲਾ ਹੀ ਚੀਕਾ ਕਢਾ ਦਿੰਦਾ ਏ।
ਹੂੰ ਹੂੰ
ਹੁਣ ਤਾਂ ਤੇਲੇ ਦੀ ਦਵਾਈ ਆ ਗਈ ਬਾਈ, ਪਹਿਲਾਂ ਨਹੀਂ ਦੀ ਹੈਗੀ, ਹੁਣ ਤੇਲੇ ਦਾ ਇਲਾਜ ਹੈਗਾ ਏ।
ਆਪਣੇ ਹੁਣ ਤਾਂ ਸਾਰੇ ਕਾਸੇ ਇਲਾਜ ਹੋ ਗਿਆ।
ਹੂੰ ਹੁਣ ਤਾਂ ਇਹੋ ਜਿਹੀ ਦਵਾਈ ਆ ਬਾਈ ਘੰਟੇ 'ਚ ਬਿਮਾਰੀ ਰੋਕ ਦੂੰਗੀ, ਜਿਹੜੀ ਮਰਜ਼ੀ ਬਿਮਾਰੀ ਹੋਵੇ।
ਹੂੰ ਹਾਂ ਹਾਂ ਜਾਣੀ ਕਰੇ ਕੰਪਨੀ ਦੀ।
ਮੈਂ ਬਾਈ ਬਾਈ ਇਹਨੂੰ ਕਰਤਾ ਫੋਨ ਬਾਈ ਵੀ ਚੌਦਾਂ ਪੰਪ ਮੇਰੇ ਹੋ ਗਏ, ਪੰਜ ਪੰਪ ਅਮਨੇ ਦੇ ਹੋ ਗਏ, ਪੰਜ ਪੰਪ ਮੈਂ ਦੇ ਹੋ ਗਏ, ਵੀ ਆਪਣਾ ਆ ਜਾ ਸਾਜਰੇ, ਸ਼ਨੀਵਾਰ ਨੂੰ ਆ ਜਾਂ ਐਤਵਾਰ ਨੂੰ ਆ ਜਾ, ਦੋ ਆ ਜਾਵੇ ਜਾਂ ਤਿੰਨ ਆ ਜਾਵੇ।
ਹੂੰ ਠੀਕ ਆ ਦੋ ਜਣੇ ਆਉਂਗੇ।
ਮੈਂ ਤਾਂ ਬਾਈ ਜਮੀ ਹੌਲੀ ਕਰਾਉਣੀ ਹੈ, ਕਿਉਂਕਿ ਮੇਰੀ ਹਲੇ ਮੁੜ ਰਹੀ ਹੈ ਵੀ ਹੌਲੀ ਕਰੀ ਜਿੰਨੇ ਕਰਨੇ, ਚਾ ਪੈਸੇ ਪੰਜ ਰੁਪਏ ਵੱਧ ਲੈ ਲਈ, ਹੌਲੀ ਕਰੀ।
ਹੂੰ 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 ਨਾ ਨਾ ਠੀਕ ਆ।
ਮੈਂ ਕਹਿਣਾ ਵੀ ਕੋਲ ਖੜ ਕੇ ਕਰਾਉਣੀ ਆ।
ਹੂੰ ਹੂੰ ਨਾ ਠੀਕ ਆ। ਹੂੰ
ਮੈਂ ਕਰੇ ਵੀ ਸੀ ਫਲੈਟ ਜੀ ਪੈ ਗਈ ਦੀ ਪ੍ਰਧਾਨ, ਸੀ ਫਲੈਟ ਜੀ ਜਿਹੜਾ ਮਤਲਬ ਗਲਣ ਲੱਗ ਜਾਂਦਾ ਹੈ।
ਹੂੰ
ਆਮਨੇ ਨੇ ਉਹ ਛੇ ਦਿਨ ਸੱਤ ਦਿਨ ਹੋ ਗਏ ਲਿਆ ਕੇ ਰੱਖੀ ਨੂੰ, ਮੈਨੂੰ ਕਹੀ ਜਾਂਦਾ ਕਹੀ ਜਾਂਦਾ। ਮੈਂ ਵੀ ਪੰਜ ਪੰਪਾਂ ਨੂੰ ਭਈਆ ਆਉਂਦਾ ਨਹੀਂ ਹੈਗਾ, ਵੀ ਜੇ ਇਕੱਠਾ ਕੰਮ ਮਿਲੇ ਉਹਨੇ ਤਾਂ ਆਉਣਾ ਹੈ।
ਹੂੰ
ਹੁਣ ਸ਼ਨੀਵਾਰ ਨੂੰ ਕਿਹਾ, ਮੈਂ ਕਿਹਾ ਚੱਲ ਕਰਾ ਦੂਗਾ, ਜੇ ਨਾ ਕਰਾਈ ਉਹਦੀ ਪਈ ਉਹ ਰਹਿਣੀ ਤੀ ਬਾਈ, ਪਿਛਲੇ ਸਾਲ ਵੀ ਉਹਦੀ ਪਈ ਉਹ ਰਹਿ ਗਈ ਸੀ ਫਿਰ।
ਹੂੰ ਹੋਰ ਕਿਆ ਕਰਾ ਦੇ ਉਹਦੀ ਬਾਜੇ ਦੀ।
ਹੂੰ ਬਾਕੀ ਬਾਈ ਯਾਰ ਸਾਰੇ ਜੀਰੀ ਆਂਦੀ ਨਾ ਇਕੱਠੀ ਹੋ ਜਾਂਦੀ ਹੈ, ਐਂ ਲੱਗਦੀ ਵੀ ਜਿੱਕਣਾ ਬਿਮਾਰੀ ਪੈ ਗਈ।
ਹੂੰ ਹੂੰ ਫਰਕ ਪੈਂਦਾ।
ਫਰਕ ਹੈ ਨਾ ਬਾਈ, ਇੱਕ ਬੋਲੇ ਆਉਂਦੀ ਹੈ ਇਕੱਠੀ ਹੋ ਜਾਂਦੀ ਹੈ।
ਹਾਂ ਹਾਂ ਹੋਰ ਕਿਆ।
ਦੇ ਆ ਮੀਂਹ ਦਾ ਹੀ ਪਾਣੀ ਖੜਾ ਬਾਈ ਸਾਰੇ ਖੇਤਾਂ 'ਚ।
ਹੂੰ ਅਸਲ ਡੱਕੇ ਸਿੱਧੇ ਹੋ ਜਾਂਦੇ ਨਾ ਮੋਟਰ ਚਲਾਈ ਹੋਣੀ ਇਹਨਾਂ ਨੇ।
ਹੂੰ ਹੂੰ
ਮੇਰੇ ਨਹੀਂ ਪਾਣੀ ਹੈਗਾ ਨਾ ਮੈਂ ਲਾਇਆ ਪਾਣੀ ਆਪਣੇ ਇੱਥੇ।
ਬਾਈ ਹੈ ਹੈ ਫਰਕ ਬਾਈ ਮਾੜਾ ਜਿਹਾ ਹਵਾ ਦਾ।
ਹਾਂ ਹਾਂ ਹਵਾ ਦਾ ਹੈਗਾ ਫਰਕ ਆਪਣੇ ਆ ਦੇਖ।
ਹੂੰ ਕਿਉਂਕਿ ਸਪਰੇਅ ਵੀ ਐਂ ਤਾਂ ਬਾਈ ਨੈਟੀਵੋ ਕਰੀ ਹੈ ਵਧੀਆ, ਫੇਰ ਵੀ ਦੇਖੋ ਆ ਵਿੱਚ ਭੰਨ ਤੇ ਹਵਾ ਨੇ ਦੇਖੀ।
ਹਾਂ ਹੂੰ ਹੂੰ ਬਾਕੀ ਆਪਣੇ ਜਿੰਨਾ ਆ ਗਿਆ ਠੀਕ ਆ।
ਹੂੰ ਆਏਂ ਦਾ ਪ੍ਰਧਾਨ ਆ ਦਾਣਾ ਤੇ ਦੇਖ ਕੈੜਾ ਹੋਇਆ ਪਿਆ ਨਾ।
ਹੂੰ, ਵਢਾਈਏ ਫਿਰ ਕੱਲ ਨੂੰ।
ਨਹੀਂ ਉਦਾਂ ਦੇ ਹਰ ਵਿੱਚ ਆ ਦੇਖ ਜਮਾਂ ਹੀ ਕੈੜਾ ਵਿੱਚ ਵਿੱਚ।
ਹੂੰ ਹੂੰ ਹਾਂ, ਪੱਕੇ ਵੇ ਉਹ ਛੱਬੀ।
ਹੂੰ ਬੜਾਉਣ ਦਾ ਤਾਂ ਇਦਾਂ ਬਾਈ, ਬੜਾ ਤਾਂ ਦਊਂਗਾ ਵਿੱਚ ਪੰਜ ਪਰਸੈਂਟ ਜਿਹੜੇ ਕੱਚੇ ਉਹਨੇ ਮਾਰ ਲੈਣਾ।
ਹੂੰ, ਉਹਨੇ ਇੱਥੇ ਨਹੀਂ ਵਢਾਉਣੇ ਹੈਗੇ।
ਮੀਟਰ ਬਾਈ ਐਡਾ ਲਾਉਂਦੇ ਨਾ ਉਹ, ਮੀਟਰ ਨਹੀਂ ਮਾਰਦਾ ਹੈਗਾ, ਜਾਂ ਫੋਲ ਦਿੰਦੇ ਆ ਫਿਰ ਬਾਅਦ ਮਾ ਚਾਹੀਦਾ ਹੁੰਦਾ ਉਹਨਾਂ ਨੂੰ ਕਿੰਨਾ ਚਾਹੀਦਾ ਅਠਾਰਾਂ ਅਠਾਰਾਂ ਤੇ ਚੌਦਾਂ ਪਰ ਲਿਆਉਂਦੇ ਆ, ਆਪਣੇ ਚਾਰ ਪੁਆਇੰਟ ਖਾ ਜਾਣੇ, ਦੇਣੇ ਨਹੀਂ ਹੈਗੇ ਉਹਨਾਂ ਨੇ, ਬਾਈ ਵੀ ਨਹੀਂ ਚੱਕਦੇ ਹੈਗੇ।
ਹੂੰ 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 ਹਾਂ, ਉਹਨੇ ਐ ਵੀ
ਫੋਲ ਫਲੀ ਹੈ ਗਿਲਤ।
ਕਿਸੇ ਟਾਈਮ ਤੇਈ ਮੋਚਰ ਤਾਂ ਫਿਰ ਇੱਕੀ ਆ ਗਿਆ, ਹੁਣ ਸਤਾਰਾਂ ਪਰੇ ਆ ਗਏ।
ਹੂੰ ਹੁਣ ਅਠਾਰਾਂ ਬਾਈ। ਇੱਕ ਦੇਖਿਆ ਆਪਾਂ ਗਿਰਦੇ ਰਾਜੀ ਬਾਈ ਕੋਲ ਵਾਲੇ ਕੋਲ, ਉਹ ਕਹਿੰਦਾ ਵੀ ਦੋ ਦਿਨ ਖੜਾ ਕੇ ਵਢਾ ਲਿਆਓ, ਝਾੜ ਜ਼ਿਆਦਾ ਹੀ ਹੋਊਗਾ ਵੀ ਥੋੜੀ ਆਉਂਦੀ ਸਾਰੇ ਲੱਗ ਜੂਗੀ।
ਹਾਂ, ਇਹਦਾ ਫਰਕ ਤਾਂ ਹੈ ਉਹਨੇ।
ਪਿਛਲੇ ਸਾਲ ਵੀ ਬਾਈ ਅਸੀਂ ਜਾਂ ਵਢਾ ਕੇ ਲੈ ਕੇ ਗਏ, ਸਾਡਾ ਮੋਚਰ ਘਟਿਆ ਆਇਆ ਤਾਂ ਵੀ ਟਰਾਲੀ ਪਰ ਤੇ ਪੱਖਾ ਲੱਗ ਗਿਆ ਤਾਂ ਵੀ ਫਾਇਦਾ ਉਸ ਚੀਜ਼ ਦਾ, ਜਿਹੜੀ ਤਾਰ ਕੇ ਫੁੱਲ ਫਲਈ ਆਉਗਾ ਸਿਆਪਾ ਏ ਕਿ ਨਹੀਂ ਬਾਈ।
ਹੂੰ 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 ਹੂੰ
ਤਾਂ ਹੀ ਕਹਿੰਦੇ ਵੀ ਦੋ ਦਿਨ ਲੇਟ ਵਢਾ ਲਓ, ਬਾਕੀ ਮੌਸਮ ਕਰਕੇ ਕਈ ਵਾਰ ਅੱਗੇ ਪਿੱਛੇ ਵਢਾਉਣੀ ਪੈ ਜਾਂਦੀ ਹੈ, ਵੀ ਜੇ ਮੌਸਮ ਸਹੀ ਹੈ ਫਿਰ ਲੇਟ ਵਢਾ ਲਓ, ਵਧੀਆ ਏ ਕਿ ਨਹੀਂ।
ਹੂੰ ਹਾਂ ਹਾਂ, ਹੋਰ ਕਿਆ। ਹੂੰ, ਨਾ ਇੱਥੇ ਵਢਾਵਾਂਗੇ ਐਤਕੀ ਵੀ ਪਾਣੀ ਪੂਣੀ ਦਾ ਵੀ ਨਹੀਂ ਆਪਾਂ ਨੂੰ ਇੰਨਾ ਹੈਗਾ, ਮਹਾਰਾਜ ਦੀ ਕਿਰਪਾ ਨਾਲ।
ਤਸੱਲੀ ਗੱਲ। ਹੂੰ ਕੋਈ ਮਾਰ ਨਹੀਂ ਹੈਗੀ ਬਾਈ।
ਹੂੰ ਹਾਂ, ਅੱਗੇ ਚੋਈ ਚ ਹੁੰਦੀ, ਚੋਈ ਚ ਮਰ ਗਏ ਤੇ ਤਾਂ ਉੱਥੇ ਬੂਟੇ ਲਾਏ ਆ।
ਹਾਂ ਹੂੰ ਹਾਂ ਬਾਈ ਆਹ ਖੇਤ ਉੱਚੇ ਹੀ ਆ, ਉਹ ਖੇਤ ਨੀਵੇਂ ਆ।
ਹੂੰ,
ਕਿਸਮਤ ਮਾੜੀ ਇਹਦੀ ਕੀ ਚੋਈ ਵੀ ਚੱਲੀ ਹੋਣੀ ਹੈਗੀ ਪ੍ਰਧਾਨ ਹੈ।
ਚੋਈ ਵੀ ਚੱਲੀ ਹੋਣੀ ਐਤਕੀ।
ਇਹਦੀ ਬੂਟੇ 'ਚ ਬਸ ਕਸਰ ਰੱਖੀ ਤੀ ਅਸੀਂ ਵੀ, ਚੱਲ ਵੀ ਚੋਈ ਦਾ ਪਾਣੀ ਲਾ ਕੇ ਦੱਸੂਗੇ ਵੀ ਬੂਟੇ ਹੈਗੇ ਆ, ਚੋਈ ਉਹ ਨਹੀਂ ਚੱਲੀ ਹੈਗੀ ਇਹਦੀ।
ਹੂੰ ਹੂੰ ਚੋਈ ਨਹੀਂ ਚੱਲੀ ਹੈਗੀ।
ਮਾੜੀ ਕਿਸਮਤ ਚੱਲੀ ਨਾ ਬਾਈ, ਇੱਕ ਅੱਧਾ ਦਿਨ ਆਈ ਆ, ਉੱਕਣਾ ਨਹੀਂ ਚੱਲੀ ਜਿੱਕਣਾ ਚੱਲਣੀ ਚਾਹੀਦੀ ਆ।
ਹੋਰ ਕਿਆ। ਨਾ ਨਹੀਂ ਨਹੀਂ, ਗੱਲਬਾਤ ਬਣੀ ਨਹੀਂ।
ਹੂੰ ਚੱਲੀਏ ਚੱਲਦੇ ਬਾਈ ਹੁਣ।
ਹਾਂ, ਹੋਰ ਕਿਆ।
ਬਾ ਹੁਣ ਪ੍ਰਧਾਨ ਨੇ ਵੀ, ਪ੍ਰਧਾਨ ਹੁੰਗਾ ਹਨ ਬੂਟੇ ਹੀ ਲਾ ਰਹੇ ਨੇ।
ਮਾੜਾ ਮੈਂ ਨੱਕਾ ਦੇਖ ਲਵਾਂ ਚੱਲ ਇੱਥੇ ਨਾ ਦੋ ਸਾਲ ਹੋਰ ਰੁਕਣਾ ਹਲੇ।
ਹੂੰ ਹੂੰ ਦੋ ਸਾਲ ਖੇਤੀ ਕਰਨੀ ਹਲੇ, ਫੇਰ ਛੱਡ ਦੇਣਾ ਕੰਮ।
ਹਾਂ, ਹੂੰ, ਬਾਕੀ ਦੇਖਦੇ ਹਮਨੇ ਖੇਤੀ ਬਿਨਾਂ ਸਰਦਾ ਵੀ ਨਹੀਂ, ਜੀ ਲੱਗਿਆ ਰਹਿੰਦਾ, ਕੰਮ ਵੀ ਕੋਈ ਹੋਰ ਹੈ ਨਹੀਂ।
ਹੂੰ ਇਹ ਤਾਂ ਹੈ। ਆ ਦੇਖੋ ਬਾਈ, ਲੈ ਭਾਈ ਮੰਗੂ ਦੇ ਦਰਸ਼ਨ ਹੋ ਗਏ ਕਿੰਨੇ ਦਿਨ ਬਾਅਦ।
ਹਾਂ,
ਕਿਆ ਹਾਲ ਆ ਮੰਗੂ?
ਠੀਕ ਹੈ ਜੀ, ਠੀਕ ਹੈ।
ਮੰਗੂ ਭੈਣੀ ਏਰੀਆ 'ਚ ਰਹਿਣ ਲੱਗ ਗਿਆ।
ਨਾ ਨਾ, ਭੈਣੀ ਵੀ ਕਮਾਲ ਪਰ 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 ਵੀ ਹੈ।
ਅੱਛਾ
ਫਿਰ ਗੇੜੇ ਗੂੜੇ ਫਿਰ ਵੀ ਸਾਰੇ ਪਾਸੇ ਕੱਢਣੇ ਪੈਂਦੇ ਨੇ।
ਹੂੰ ਮੰਗੂ ਹੋਰ ਵੜਤਾ ਰੇੜਾ ਕੱਖਾਂ ਦਾ, ਸੇਵਾ ਡੰਗਰਾ ਵਰ ਹੈ।
ਹਾਂ, ਠੀਕ ਹੈ, ਚੱਲ ਰਿਹਾ ਜੀ। ਹਾਂ ਹਾਂ, ਵੜਤਾ ਹੀ ਵੜਤਾ। ਹੋਰ ਕਿਆ ਜੀ।
ਅਸੀਂ ਵੀ ਜੀਰੀ ਦੇਖਣ ਆਏ ਬਾਈ।
ਅੱਛਾ।
ਹਾਂ ਲੰਘ ਜੂ
ਲੈ ਨਹੀਂ ਲੱਗਦੀ ਨੀ ਲੰਗੜਾ ਯਾਰ, ਤੂੰ ਆਹ ਬਾਹਰ ਲੰਬਾ ਥੋੜਾ।
ਦੇਖਤਾ ਮੜਾ ਆ, ਜਿਆਦਾ ਮੋਟਰਸਾਈਕਲ ਗਿਰ ਜੂਗਾ, ਕੁਛ ਤਾਂ ਹੋਊਗਾ ਹੀ।
ਕੋਈ ਨੀ, ਕੋਈ ਨੀ, ਦੇਖ।
ਲੰਘ ਗਿਆ ਲੰਘ ਗਿਆ। ਆਹ ਬਾਈ ਆ ਵੀ ਇੱਕ ਸਾਲ ਦੇ ਬੂਟੇ ਆ।
ਇੱਕ ਸਾਲ ਦਾ ਹੀ ਆ,
ਬਾਈ ਆ ਵੀ ਹੁਣ ਇੱਕ ਸਾਲ ਦੇ ਕਿੱਥੇ ਆ? ਹਾਂ ਹੁਣ ਹੁਣੇ ਲੱਗੇ ਆ।
ਸਾਲ ਕਿੱਥੇ ਹੋ ਗਿਆ ਹਲੇ, ਸਾਲ ਤਾਂ ਹੋਇਆ ਹੀ ਨਹੀਂ।
ਹਾਂ ਚੰਗੇ ਚੱਲੇ ਬਾਈ, ਇਹ ਵੀ ਨਸਲ ਵਧੀਆ ਏ। ਆ ਦੇਖੋ ਬਾਈ ਵਧੀਆ ਚੱਲੇ ਆ ਬਾਈ, ਬੀਜ ਵਧੀਆ ਏ।
ਹੂੰ ਹਾਂ ਹਾਂ,
ਕਈ ਵਾਰ ਕਹਿੰਦੇ ਵੀ ਵੈਰਾਈਟੀ ਵਧੀਆ ਟੱਕਰ ਜਾਂਦੀ, ਉਹੀ ਚੱਕਰ ਹੈ।
ਹੁਣ ਸੋਲਾਂ ਨੌ ਤੇ ਚਾਰ।
ਨੌ ਚਾਰ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ, ਨੌ ਚਾਰ ਤੇਰਾਂ,
ਹੂੰ, ਇੱਕ ਫੁੱਟ ਦਾ ਬੂਟਾ ਹੋ ਗਿਆ।
ਇੱਕ ਫੁੱਟ ਦਾ ਹੋ ਗਿਆ। ਤੁਹਾਡਾ ਭਲਾ ਹੋ ਜੇ ਫੀਤਾ ਬਣ ਕੇ ਫੁੱਟ ਦਾ ਬੂਟਾ ਹੋ ਗਿਆ ਬਾਈ।
ਪਰ ਜਿਹੜਾ ਪ੍ਰਧਾਨ ਜੀ ਜੱਗੇ ਵਾਲਾ ਏ, ਜੱਗੇ ਵਾਲਾ ਉੱਪਰ ਨੂੰ ਲੰਬਾ ਬਹੁਤ ਹੈ।
ਹੂੰ।
ਸੇਵਾ ਹੋ ਜਾਵੇ ਪ੍ਰਧਾਨ ਜੀ, ਇੱਕ ਅਮਰੂਦੇ ਮਿਲ ਜਵੇ ਯਾਰ।
ਅਮਰੂਦ ਤਾਂ ਹੈਗਾ।
ਹਾਂ ਹੈਗਾ, ਨਿਗਾਹ ਮਾਰਨੀ ਪੈਣੀ ਹੈ।
ਹੂੰ। ਨਹੀਂ, ਅਮਰੂਦ ਹੈਗੇ ਵਾਧੂ ਆ।
ਹੈਗੇ ਹੈਗੇ, ਇੱਧਰ ਨੂੰ ਦੇਖਿਆ ਮੈਨੂੰ। ਆ ਬਾਈ ਜਿਹੜਾ ਪੀਚਨ ਲਾਇਆ ਨਾ, ਇਹਨੇ ਸਾਡਾ ਪਿੰਡ ਬਚਾ ਲਿਆ, ਇਹਨੇ ਭੈਣੀ ਚੌਂਤਾ ਪਿੰਡ ਬਚਾ ਲਿਆ।
ਹਾਂ
ਇਹ ਲੱਗਿਆ ਦੋ ਕੁ ਸਾਲ ਤੇ ਹੀ ਹੈ, ਇਹਨੇ ਪਿੰਡ ਬਚਾ ਲਿਆ ਬਾਈ। ਇਹ ਗਰਾਊਂਡ ਦੀ ਕੰਧ ਨੂੰ ਲਾਇਆ ਤਾ ਪ੍ਰਧਾਨ, ਸੱਚੀ ਗੱਲ ਹੈ ਇਹ?
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ
ਪਰ ਦਾ ਆਪਣੇ ਵੀ ਉੱਪਰੋਂ ਪਾਣੀ ਟੱਪਦਾ ਤਾ, ਦੇਖ ਲੈ।
ਹਾਂਜੀ ਹਾਂ ਪ੍ਰਧਾਨ ਜੀ, ਇਹ ਨਾ ਹੁੰਦਾ ਗਰਾਊਂਡ ਗਿਆ ਤਾਂ, ਇਹਨੇ ਬਚਾ ਲਿਆ।
ਹਾਂ, ਮੈਂ ਤਾਂ ਰਾਤੀ ਪਿੰਡ ਗਏ ਤੇ ਦੋ ਤਿੰਨ ਜੇ ਨਾ ਹੁੰਦਾ ਇਹ।
ਹੂੰ ਜਿਹੜੀ ਗਾਹਾਂ ਟੁੱਟੀ ਆ ਬਾਈ, ਨਹੀਂ ਉਹ ਟੁੱਟਣੀ ਤੀ ਉਹ।
ਹਾਂ,
ਸਰਬਾ ਨਦੀ ਦਾ ਹੋਣ ਲੱਗਿਆ, ਪਾਣੀ ਰੋਜ਼ ਹੀ ਆਈ ਜਾਂਦਾ, ਮੀਂਹ ਕਿੱਥੇ ਪੈਂਦਾ ਬਾਈ?
ਪਤਾ ਨਹੀਂ ਬਾਈ ਕਿੱਥੇ ਦਾ ਪਾਣੀ ਪਾਤਾ, ਦੇਖ ਕੇ ਲੱਗ ਜਾਣਾ ਕਿੱਥੇ ਕਿੱਥੇ ਆਵੇਂ ਪਾਣੀ ਪੈਂਦਾ।
ਹਾਂ ਦੇ ਲੈ, ਨਦੀ ਕਿੱਧਰ ਤੇ ਆ ਜਾਂਦੀ, ਸਾਡੇ ਤਾਂ ਮੀਂਹ ਨਹੀਂ ਪੈਂਦਾ ਹੈਗਾ, ਖੇਤਾਂ 'ਚ ਪਾਣੀ ਨਹੀਂ ਖੜਦਾ ਹੈਗਾ ਬਾਈ।
ਹੋਰ ਕੀ ਆ।
ਇੱਕ ਹੈ ਜਿਹੜਾ ਰਿਸਮਾ ਜਾਂ ਮੀਂਹ ਹੈ, ਜੀਰੀ ਨਹੀਂ ਲੱਗਦਾ ਇਹ।
ਹਾਂ ਹਾਂ
ਜਿਹੜੀ ਸਿੱਧੀ ਧੁੱਪ ਆ ਕੇ ਪੱਕਣੀ ਹੈ, ਜਿਹੜੀ ਪ੍ਰਧਾਨ ਖੜ ਖੜ ਕੇ ਪੱਕੇ ਉਹ ਵਜਨ ਜ਼ਿਆਦਾ ਦਿੰਦੀ ਹੈ।
ਹੂੰ। ਹਾਂ ਹਾਂ ਹੈ, ਉਹ ਫਰਕ ਤਾਂ ਹੈ ਜਿਹੜਾ ਜ਼ਿਆਦਾ ਟਾਈਮ ਲਊਗੀ।
ਹਾਂ ਹਾਂ ਤਾਂ ਹੀ ਬਾਈ ਕਹੀ ਜਾਂਦੇ ਇੱਕ, ਕਹਿੰਦਾ ਤੁਹਾਡਾ ਏਰੀਆ ਹੀ ਨਿਸਰਿਆ, ਸਾਡੇ ਤਾਂ ਹਲੇ ਵੱਲ ਵੀ ਨਹੀਂ ਆਈ ਹੈਗੀ, ਕਹਿੰਦਾ ਤੁਸੀਂ ਉਗਾਲੇ ਐ।
ਹੂੰ ਹੂੰ। ਝਾੜ ਵੀ ਉਹਨਾਂ ਨੇ ਲੈਣਾ ਬਾਈ।
ਹਾਂ ਪ੍ਰਧਾਨ ਜੀ, ਰੇਤਾ ਕੰਮ ਦਾ ਨਦੀ 'ਚ।
ਹੂੰ। ਹਾਂ, ਰੇਤਾ ਕੰਮ ਦਾ, ਮੈਂ ਕਿਹਾ ਚੱਲ ਦੋ ਗਰੇੜੀਆਂ ਲੈ ਜੀਏ।
ਹੂੰ ਰੇਤਾ ਬਾਈ ਆਏ ਆ ਤਕਰੀਬਨ ਮਾੜਾ ਮੋਟਾ ਟੋਆ ਪੈ ਜਾਂਦਾ ਏ, ਦੂਏ ਤੀਏ ਦਿਨ ਚੌਥੇ ਦਿਨ ਨਦੀ ਆ ਜਾਂਦੀ, ਉਹ ਫੇਰ ਭਰ ਜਾਂਦਾ ਏ ਕਿ ਨਹੀਂ?
ਹਾਂ, ਫਿਰ ਭਰ ਜਾਂਦਾ। ਹੂੰ।
ਚੱਲਦੀ ਹੁਣ ਵੀ ਐ।
ਉਹਨੇ ਸਵੇਰੇ ਬਹੁਤ ਪਾਣੀ ਦਾ ਮੈਰ ਮਲਕੀ ਸੀ ਆਏ ਤੇ।
ਹੂੰ ਸਾਡਾ ਆਏ ਆ ਬਾਈ ਜਿੱਕਣਾ ਲੋਕਲ ਪਿੰਡ ਆ ਪੰਜ ਚਾਰ, ਜੇ ਕਿਸੇ ਨੇ ਆਪਣਾ ਮਕਾਨ ਮਕੂਨ ਦਾ ਕੰਮ ਕਰਨਾ ਏ, ਰੇੜੀ ਰੂੜੀ ਨੂੰ ਤਾਂ ਬਾਈ ਉਰੇ ਰੋਕਦੇ ਨਹੀਂ, ਟਰਾਲੀ ਟਰੂਲੀ ਦੀ ਰਕੜ ਹੈਗੀ ਆ।
ਹਾਂ, ਟਰਾਲੀ ਵਾਲੇ ਦਾ ਫਕੜੇ ਫਕੜੇ।
ਕੋਈ ਰੇੜਾ ਭਰ ਲੈ ਗਿਆ, ਕੋਈ ਛੋਟੀ ਰੇੜੀ, ਕੋਈ ਥੈਲਾ ਭਰ ਲੈ ਗਿਆ, ਕੰਮ ਸਰ ਜਾਂਦਾ ਹੈ।
ਹੂੰ ਹੂੰ। ਹਾਂ,
ਵੈਸੇ ਪ੍ਰਧਾਨ ਇਹ ਪਿਓਰ ਰੇਤਾ ਇਹ ਵੀ ਨਹੀਂ ਲਾਉਣਾ ਚਾਹੀਦਾ, ਮਿਕਸ ਕਰਕੇ ਲਾਉਣਾ ਚਾਹੀਦਾ।
ਨਾ ਦਰਿਆ ਵਾਲੇ ਗੱਲ ਆਉਂਦਾ ਵਿੱਚ ਇਹ ਦੂਆ ਕ੍ਰੈਸ਼ਰ ਵਾਲਾ।
ਹੂੰ ਆਹ ਦੇਖ ਲਓ, ਉਹ ਆਪਣੇ ਤਾਂ ਬਹੁਤ ਚੌੜੀ ਨਦੀ ਹੈ, ਪਾਣੀ ਖਾਸਾ ਚੱਲਦਾ ਪ੍ਰਧਾਨ।
ਉਹਨੇ ਸਵੇਰੇ ਇੱਥੇ ਚੱਲਦਾ ਭਰਿਆ ਹੋਇਆ ਆਹ।
ਉਰੇ ਤੱਕ ਆਇਆ ਪਤਾ, ਉਹ ਸਾਹਮਣੇ ਦੇਖੋ ਬਾਈ, ਮਤਲਬ ਉਰੇ ਦੋ ਪਾਰਟ ਜੇ ਹੋ ਗਏ, ਇੱਕ ਇੱਧਰ ਨੂੰ ਹੋ ਗਿਆ, ਇੱਕ ਉੱਧਰ ਨੂੰ।
ਹੂੰ ਹੂੰ।
ਉਹ ਪਰੇ ਮੈਂ ਦੇ ਲਾ ਪ੍ਰਧਾਨ, ਬੰਦਾ ਖਿੱਚੂ ਪਾਣੀ ਹੈ, ਪਾਰ ਹੋ ਜੂ, ਡੂੰਘਾ ਹੋਊਗਾ।
ਲੈ ਡੂੰਘੇ ਨੂੰ ਕਿਆ ਮਾਰਦਾ ਨੇ ਛਾਲ। ਆਪਣੇ ਲੱਕੇ ਰੱਖ ਲੈ ਗੱਬੇ ਲੈ।
ਇਹਦਾ ਰੱਖ ਹੋਇਆ ਨਹੀਂ, ਇਹਦਾ ਹੱਲ ਆ ਇਹ ਬਾਈ, ਪੈਰ ਰੱਖ ਕੇ ਲੰਘਣਾ ਪੈਣਾ।
ਹੂੰ।
ਨਦੀਆਂ ਕੰਮਾਂ ਮੈਨਿੰਗ ਹੁੰਦੀ ਨਹੀਂ ਬਾਈ, ਮੈਨਿੰਗ ਹੋਈ ਜਾਵੇ, ਰੇਤਾ ਚੱਕ ਹੋਈ ਜਾਵੇ, ਕਿਸੇ ਨੂੰ ਦੁੱਖ ਨਹੀਂ ਹੈਗਾ।
ਆਵੇਂ ਥੋੜਾ ਬਲੌਗਰਾਂ ਦਾ ਵੀ ਜੀ ਨਹੀਂ ਲੱਗਦਾ ਹੁਣ ਐਤਕੀ ਬਰਸਾਤ ਬਿਨਾਂ।
ਕਾਤੇ ਬਾਈ ਐਤਕੀ ਬਰਸਾਤ ਨੇ ਬੱਸ ਐਂ ਕਹਿ ਦੋ ਵੀ ਬੱਸ ਕਰਾਤੀ।
ਹਾਂ, ਦੇਖੀ ਬੂਟੀ ਜੇ ਸਾਡੇ ਸੱਪੇ ਹੁੰਦਾ ਇਹ ਜੀ ਬੈਠਾ।
ਹੂੰ ਆ ਦੇਖੋ ਪਾਣੀ ਬਾਈ ਪੂਰਾ ਚੱਲਦਾ ਮਾਰੋ ਮਾਰ, ਕਈ ਮੋਟਰਾਂ ਜਿੰਨਾ ਪਾਣੀ ਚੱਲਦਾ ਇਹ।
ਹਾਂ, ਲੈ ਸੂਰਜ ਇੰਨਾ ਪਾਣੀ ਚੱਲਦਾ।
ਹੂੰ ਸਤਲੁਜ ਲੰਘ ਜਾਣਾ ਬਾਈ ਸਾਰ।
ਸਾਡੇ ਨਦੀ ਬਹੁਤ ਚੌੜੀ ਯਾਰ, ਉਹਦੇ ਕੋਈ ਘਾਟ ਨਹੀਂ।
ਹੂੰ ਜੇ ਮੇਰੇ ਹਿਸਾਬ ਨਾਲ ਪ੍ਰਧਾਨ ਜੀ ਦਸ ਦਸ ਫੁੱਟ ਡੂੰਘੀ ਕਰ ਦੇਵੇ, ਟੁੱਟੇ ਹੀ ਨਾ ਕਦੇ।
ਹੂੰ ਹਾਂ, ਨਹੀਂ ਅਮਨੇ ਟੁੱਟੇ ਬਾਈ।
ਹੂੰ ਆ ਜਿਹੜੇ ਬਾਈ ਸਾਡੇ ਉਰੇ ਪਾਲੀ ਸਾ ਨਹਿਰ ਲੰਘਦੀ ਆ, ਉਹ ਡੂੰਘੀ ਕਰਕੇ ਨਹੀਂ ਟੁੱਟਦੀ ਹੈਗੀ।
ਅਮਨੇ ਇੱਕ ਹੋਰ ਆ, ਇਹਦਾ ਨੁਕਸਾਨ ਵੀ ਕੋਈ ਨਹੀਂ, ਪਾਣੀ ਦਰਿਆ 'ਚ ਪੈਂਦਾ।
ਹਾਂਜੀ, ਦਰਿਆ 'ਚ ਪੈਂਦਾ ਨਾ ਜੀ ਕਹੋ ਪੱਕੀਆਂ ਨਹਿਰਾਂ ਪ੍ਰਧਾਨ ਜਿਹੜੀਆਂ, ਉਹ ਕਿੰਨੀਆਂ ਕਿੰਨੀਆਂ ਡੂੰਘੀਆਂ, ਹਿਲਦੀ ਨਹੀਂ ਹੈਗੀਆਂ।
ਠੀਕ ਨਹੀਂ? ਹੂੰ ਹੂੰ ਹਾਂ, ਜਾਣੀ ਵਿੱਚੋਂ ਮੈਨਿੰਗ ਚਾਹੀਦੀ ਹੈ।
ਪਿੰਡਾਂ ਦੇ ਨੀਵੀਆਂ ਏ ਚਾਹੀਦਾ ਏ। ਉਰੇ ਤਾਂ ਬਾਈ ਜਿੱਥੇ ਅਸੀਂ ਖੜੇ ਆ, ਇਹਦੀ ਚੜਾਈ ਘੱਟੋ ਘੱਟ ਤਿੰਨ ਕਿੱਲਿਆਂ ਦੀ ਹੋਣੀ ਮੇਰੇ ਹਿਸਾਬ ਨਾਲ, ਇੰਨੀ ਚ ਵੱਧੇ ਹੋਣੀ ਹੈ।
ਹੂੰ ਅਮਨੇ ਵਧੀਆ ਹੋਊ। ਹੂੰ
ਵੀ ਦੇਖ ਲਓ ਇਹਨੇ ਕਿਆ ਟੁੱਟਣਾ ਉਰੇ, ਵੀ ਗਾਹਾਂ ਜਾ ਕੇ ਚੜਾਈ ਘਟ ਜਾਂਦੀ ਹੈ, ਫਿਰ ਇੱਧਰ ਪਾਣੀ ਜ਼ਿਆਦਾ ਭਰੀ ਜਾਂਦਾ ਭਰੀ ਜਾਂਦਾ, ਫਿਰ ਆਸੇ ਪਾਸੇ ਟੁੱਟ ਜਾਂਦਾ, ਲਾਂਘਾ ਮਾਰਦਾ, ਡੱਫ ਲੱਗੀ ਜਾਂਦੀ ਲੱਗੀ ਜਾਂਦੀ ਹੈ।
ਗਾਹਾਂ ਲਾਂਘਾ ਹੈ ਨਹੀਂ। ਹੋਰ ਕਿਆ।
ਜੇ ਕਿਤੇ ਪ੍ਰਧਾਨ ਜੀ ਸਿਰੇ ਤੱਕ ਐ ਹੋਵੇ ਆਪਣੇ ਦੰਦੀ ਚੜੇ ਉਹਨਾਂ ਸਾਈਡਾਂ ਪਰ।
ਲੈ ਕਾਹਨੂੰ ਕਹਿੰਦਾ ਤੂੰ ਗੱਲਾਂ ਹੀ ਨਜ਼ਾਰੇ ਕਿਤੇ। ਹੁਣ ਜਾਂ ਟੁੱਟ ਗਈ, ਹੁਣ ਮੇਰੇ ਗੰਨੇ 'ਚ ਫੁੱਟ ਫੁੱਟ ਚਿੱਕ ਪੈ ਗਈ, ਦੇਖ ਲੈ।
ਹੂੰ ਚੱਕ ਪੈ ਗਈ। ਪ੍ਰਧਾਨ ਜੀ ਇੱਕ ਹੈ ਫਸਲਾਂ ਵੀ ਬਣ ਗਈਆਂ ਜਿਹੜੇ ਰੇਤੇ ਵਾਲੇ ਦੀ।
ਹੈਂ ਨਹੀਂ, ਜਿੱਥੇ ਜ਼ਿਆਦਾ ਚੱਕ ਪੈ ਗਈ ਗੰਨਾ ਵੀ ਨਹੀਂ ਹੁੰਦਾ। ਮੇਰੇ ਤੇ ਪਾਣੀ ਲੱਗ ਗਿਆ, ਗੰਨੇ ਦੀ ਗੱਲ ਬਣੀ ਨਹੀਂ।
ਹੂੰ ਕੁੱਟ ਲਿਆ।
ਗੰਨਾ ਘੁੱਟ ਲਿਆ ਨਾ ਉਹਨੇ ਚੱਕ ਨੇ, ਨਾਲੇ ਵਾਹਿਆ ਛੇ ਸੱਤ ਵਾਰੀ ਆ, ਨਹੀਂ ਚੱਲਣੀ ਹੈਗੀ।
ਇੱਕ ਦੇਖ ਵੱਢਣ ਟਾਈਮ ਜੇ ਮੀਂਹ ਪੈ ਗਿਆ, ਉਹ ਵੀ ਨਹੀਂ ਚੱਲਣੀ ਕਮੈਨ, ਲਿਪ ਮਾਰੂ।
ਹੂੰ
ਉਰੇ ਤੇ ਬਾਈ ਗਰਾਊਂਡ ਮੇਰੇ ਹਿਸਾਬ ਨਾਲ ਹੋਣਾ ਤਿੰਨ ਚਾਰ ਪੰਜ ਕਿੱਲੇ ਹੀ ਹੋਣਾ। ਉਹ ਸੜਕ ਨੂੰ ਪਾਣੀ ਲੱਗਿਆ ਪਿਆ ਤਾ ਗਰਾਊਂਡ ਵਾਲੀ ਜਿੱਥੇ ਸਪੈਦੇ ਖੜੇ ਆ।
ਹੂੰ ਹੋਰ ਕਿਆ।
ਦੇਖ ਲਓ ਵੀ ਇੰਨੀ ਦੂਰ ਤੱਕ ਪਾਣੀ ਆ ਗਿਆ ਤਾ।
ਹੂੰ
ਇੱਧਰ ਨੂੰ ਵੀ ਬੰਨ ਬਾਈ, ਉਹ ਸਾਹਮਣੇ ਟਾਵਰ ਦੇ ਲਾਗ ਹੈ, ਉੱਥੇ ਤੱਕ ਲੱਗਿਆ ਪਿਆ ਤਾ ਪਾਣੀ ਪਾਣੀ। ਪ੍ਰਧਾਨ ਜੀ ਕਿੰਨਾ ਗੋਹਾ ਪਿਆ ਇਹਨਾਂ ਦਾ ਗੈਆਂ ਦਾ ਹੈ,
ਹਾਂ, ਮੈਂ ਵੇਚਦੇ ਇਹ ਉਹਦੇ ਗੋਹਾ ਹੀ ਚੁਗਣ ਲੱਗੇ ਵੇ ਉਹ।
ਪਿਓਰ ਹੈ ਜੀ ਲੈਣਾ, ਦੇਖ ਲਓ।
ਨਾ ਮੈਂ ਤਾਂ ਪਾਇਆ ਕਿ ਦਸ ਪੰਦਰਾਂ ਟਰਾਲੇ ਪਾਤੇ ਚੌਦਾਂ।
ਪ੍ਰਧਾਨ ਨੇ ਵੀ ਬਾਈ ਪਾਤੇ ਇਹਦੇ ਕੀ ਸੀ।
ਹਾਂ
ਪ੍ਰਧਾਨ ਜੀ ਮੇਰੀ ਜੀਰੀ ਪੇ ਨਾ ਉੱਚੀ ਨੀਵੀਂ ਜੀ ਤੀ, ਹੁਣ ਜਾ ਕੇ ਰੰਗ ਰੂਪ ਜਿਹਾ ਰਖਾਤਾ ਉਹਨੇ, ਇੱਕੇ ਲੱਭ ਵੱਧ ਗਈ, ਦੱਸਦੀ ਹੈ ਵੀ ਹੈਗੀ ਸਵਾ ਚੌਂਤੀ ਕਿ ਨਹੀਂ।
ਹੂੰ ਨਹੀਂ ਨਹੀਂ, ਹੋ ਜਾਂਦੀ ਹੈ ਬਰਾਬਰ। ਹੂੰ ਹਾਂ ਹਾਂ, ਹੋਰ ਕਿਆ।
ਚਲੋ ਜਿਹੜੇ ਹਾਈਬ੍ਰਿਡ ਬੀਜ ਆ ਬਾਈ ਸਾਰੇ ਹੀ ਵਧੀਆ, ਉਹ ਘੱਟ ਟਾਈਮ, ਬਿਮਾਰੀ ਘੱਟ ਹੈ।
ਹਾਂ, ਹੋਰ ਕਿਆ।
ਹਾਂ ਅੱਛਾ,
ਓਕੇ ਸਰ।
ਡੀਸੀ ਕਿਆ ਕਹਿੰਦਾ ਬਾਈ?
ਵੀ ਕਹਿੰਦਾ ਉਰੇ ਨੂੰ ਹੋ ਕੇ ਜਾਏ।
ਡੀਸੀ ਕਹਿੰਦਾ ਗੇੜਾ ਮਾਰ ਕੇ ਜਾਇਓ। ਹੈ ਕੋਈ ਨਹੀਂ ਭਾਈ, ਡੀਸੀ ਨੂੰ ਵੀ ਮਿਲ ਜੂਗੇ
ਹੂੰ ਦੇਸੀ ਬੰਦਾ ਭਾਈ ਯੋਧਾ ਸਾਡੇ ਕਿਸਾਨੀ ਮੋਰਚੇ ਦਾ ਯੋਧਾ।
ਪਿੰਡ ਦਾ। ਹੂੰ
ਬਹੁਤ ਡੀਸੀ ਨੇ ਅਖਬਾਰ ਵੰਡਿਆ ਉਹਨੇ, ਦੇਖ ਲੈ।
ਹਾਂ ਦਿੱਲੀ ਧਰਨੇ 'ਚ ਬਾਈ ਇਹ ਕਿਲੋ ਕਿਲੋਮੀਟਰ ਦੋ ਦੋ ਕਿਲੋਮੀਟਰ ਇੱਧਰ ਨੂੰ ਆਏ ਨੂੰ ਅਖਬਾਰ ਬਣਦਾ ਹੁੰਦਾ ਤੇ ਹਰੇਕ ਟਰਾਲੀ 'ਚ ਅਖਬਾਰ ਦੇ ਕੇ ਆਉਂਦਾ ਤਾ।
ਡੀਸੀ ਡੀਸੀ ਹੁੰਦੀ ਹੈ।
ਇਹ ਡਿਊਟੀ ਤੀ ਇਹਦੀ ਬਾਈ ਮਹੀਨੇ, ਮੈਂ ਕਹਿੰਦਾ ਮਹੀਨੇ ਵੀ ਬਾਈ ਦੋ ਲਾਇਆ ਇਹ।
ਹਾਂ, ਡਿਊਟੀ ਅਖਬਾਰ ਵਾਲੇ ਨੂੰ ਦੇ ਜਾਣੇ ਆ ਕੇ। ਮੈਂ ਤਾਂ ਡੀਸੀ ਲੈ ਡੀਸੀ ਤਾਂ ਪੰਜ ਛੇ ਮਹੀਨੇ ਲਾਇਆ।
ਹਾਂ ਹੂੰ ਮੋਰਚਾ ਫਤਿਹ ਕਰਕੇ ਆਇਆ।
ਹਾਂ, ਇਹਦੇ ਨਾਨਕਿਆਂ ਦੇ ਨਾ, ਇਹਦੇ ਮਾਮੇ ਦੇ ਜਾਂਦੇ ਰਹਿੰਦੇ ਤੇ ਬਾਗ ਵਾਲੀ ਦੇ, ਉਹਨਾਂ ਦੀ ਹਫ਼ਤੇ 'ਚ ਨੂੰ ਇੱਕ ਗੱਡੀ ਜਾਣੀ, ਇੱਕ ਨੇ ਚਲੇ ਜਾਣਾ, ਇੱਕ ਨੇ ਆ ਜਾਣਾ, ਇੱਕ ਨੇ ਚਲੇ ਜਾਣਾ ਗੱਡੀ 'ਚ।
ਹਾਂਜੀ ਅੱਛਾ। ਹੂੰ ਇਹਦਾ ਜੀ ਲੱਗੇ ਰਹਿੰਦਾ ਤਾ।
ਹਾਂ, ਉੱਥੇ ਚਲੇ ਜਾਂਦਾ ਤਾ ਇਹ।
ਹੂੰ ਹਾਂ ਦੇ ਲੋ ਬਾਈ, ਜਿਹੜਾ ਪੱਥਰ ਆ ਕੱਲਾ ਪੱਥਰ ਵੀ ਨਹੀਂ ਕੁਛ ਕਰਦਾ, ਜਿਹੜਾ ਜਾਲ ਬੰਨਤਾ ਇਹ ਪੱਕਾ ਕੰਮ ਹੈ।
ਹੂੰ
ਜੇ ਥੈਲੇ ਲਾ ਦਿੰਦੇ ਥੈਲੇ ਵੀ ਸੁੱਕ ਪੜ ਜਾਂਦੇ ਆ, ਇਹ ਪੱਕਾ ਕੰਮ ਹੈ।
ਉਹਨੇ ਉਹਨੇ ਦੇਖ ਲਾ ਉਰੇ ਤੇ ਛੇ ਅੱਠ ਫੁੱਟ ਪਾਣੀ ਦਾ ਆਪੇ ਵਧੇ ਦਾ ਪਰੇ ਨੂੰ ਕਰਦਾ ਨਾ।
ਸੱਤ ਫੁੱਟ ਅੱਠ ਫੁੱਟ ਪਾਣੀ ਹੈ ਬਾਈ ਉਰੇ। ਆਹ ਦੇਖ ਲਓ, ਕੰਧ ਦੇ ਉੱਪਰ ਨੂੰ ਪਾਣੀ ਚੱਲਦਾ ਤਾ, ਉਰੇ ਅੱਠ ਫੁੱਟ ਖੜਵਾ ਪਾਣੀ ਦਾ।
ਹੂੰ
ਪੈਰ ਤਾਂ ਲੱਗਣੇ ਨਹੀਂ ਦੇਣੇ ਬਾਈ।
ਹਾਂ ਬਾਈ, ਇੱਕ ਵਾਰ ਦਾ ਡਰ ਲੱਗਦਾ ਹੈਗਾ, ਤਾਂ ਹੀ ਨਦੀ ਟੁੱਟ ਗਈ ਇੱਥੇ ਵੀ।
ਹੂੰ ਸਹੀ ਹੈ। ਡੀਸੀ ਨੂੰ ਮਿਲਦੇ ਬਾਈ, ਹੁਣ ਤੁਹਾਨੂੰ ਦਿਖਾਉਂਦੇ ਆ।
ਹਾਂ, ਪਰ ਨਦੀ ਨਾ ਕਿਸੇ ਦੇ ਖੇਤਾਂ 'ਚ ਟੁੱਟੇ ਬਾਈ।
ਰਿਸਕ ਬਹੁਤ ਖਰਾਬ ਹੋ ਜਾਂਦਾ ਕੰਮ, ਮੁੜ ਕੇ ਖੇਤ ਨਹੀਂ ਚੱਲਦਾ ਬਾਈ।
ਹਾਂ,
ਆ ਦੇਖੋ ਬਾਈ, ਜਿੱਕਣਾ ਉਰੇ ਰੇੜੀ ਰੂੜੀ ਜੇ ਭਰਨੀ ਹੋਵੇ, ਤਕਰੀਬਨ ਇਹ ਖਾਲੀ ਦਾ ਹੁਣ ਪਾਣੀ ਆਇਆ ਸਾਰਾ ਫਿਰ ਭਰ ਗਿਆ ਰੇਤਾ।
ਮਲਕੀ ਸੀ ਕਹਿੰਦਾ ਕਾਹੀਂ ਵੱਢਣੀ, ਦੇਖ ਲੈ ਕਾਹੀਂ ਕਾਹੀਂ ਖੜੀ ਆ, ਕਹਿੰਦਾ ਛੰਨ ਬਣਾਉਣੀ ਆ।
ਹਾਂ ਕੰਮ
ਮੰਨਿਆ ਨਹੀਂ ਸਵੇਰੋਂ, ਮੈਂ ਕਿਹਾ ਦੱਸ ਹੀ ਲਿਆ।
ਹਾਂ ਵੱਢ ਲਵੇ ਉਹ ਇਹ ਉੱਦਾਂ ਵੀ ਖਰਾਬ ਹੋਣਾ।
ਹਾਂ,
ਆਪਾਂ ਕਿੱਥੇ ਚੜ੍ਹੇ ਤੇ
ਇੱਥੇ ਨੂੰ ਮੰਨਿਆ ਨਹੀਂ ਹੈਗਾ ਸਵੇਰੋਂ। ਮੈਂ ਜੋ ਦਾਤੀਆਂ ਲਿਆ ਚਾਰ, ਆਹ ਵੱਢਣਾ ਕਹਾਂ ਤੇ ਵੱਢਦੇ ਨਹੀਂ, ਆਪਾਂ ਨਹੀਂ ਵੱਢਦੇ ਨਹੀਂ।
ਵੱਢ ਲੈ
ਮੈਂ ਕਿਹਾ ਪਤਾ ਨਹੀਂ, ਕਹਿੰਦਾ ਮੈਨੂੰ ਕੰਮੇ ਬਹੁਤ ਆ, ਉਹ ਬੈਠਾ ਖੰਭੇ ਪਰ
ਹੋਰ ਚੜ ਗਏ ਬਾਈ ਚੜਾਈਆਂ।
ਜਦ ਕਹਿੰਦਾ ਇੰਨਾ ਟਾਈਮ ਕਿੱਥੇ ਆ।
ਹੂੰ ਬਾਈ ਮਿਲੋ ਡੀਸੀ ਬਾਈ ਨੂੰ। ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਡੀਸੀ ਬਾਈ ਕਿਆ ਦੇਖਦਾ ਵੀ ਅੱਕ ਲੈਣਾ ਇਹ ਹਾਂ
ਲੱਗਦਾ ਕਿ ਪਤਾ ਹੈ ਵੀ ਪਹਿਲੇ ਲੈ ਕੇ ਕਰ ਲਿਆ ਕੇ ਬੂਟੇ ਲਾ ਲਈਏ।
ਆਹਾ
ਡੀਸੀ ਕਹਿੰਦਾ ਉਹ ਲੈਣ ਆਇਆ ਤੇ ਸੀਗਾ, ਹੱਕ ਲੈਣ ਆਇਆ।
ਅੱਕ ਓ ਵਾਓ ਡੀਸੀ ਅੱਕ
ਕਹਿੰਦਾ ਜੌਂ ਬੀਜਣੇ।
ਤੁਸੀਂ ਕੀ ਪਤਾ ਪਹਿਲੇ ਕਰ ਲਿਆ ਕਿ ਲੈ ਲਾ ਲੂੰਗੇ ਬੇਲ ਜੀ,
ਹਾਂ,
ਬਾਈ ਅੱਕਾਂ ਦਾ ਵੀ ਟਾਈਮ ਆ ਗਿਆ।
ਬਾਅਦ ਚ ਕੰਮ ਆ ਜਾਊਗਾ।
ਗਰਾਊਂਡ 'ਚ ਵੀ ਚੱਲਦਾ ਕੰਮ, ਇੱਧਰ ਮੁੰਡੇ ਲੱਗੇ ਪਏ ਸਫਾਈ।
ਹੂੰ,
ਪ੍ਰਧਾਨ ਜੀ ਅੱਕ ਵੀ ਲੈ ਕੇ ਜਾਣੇ ਭਾਈ ਆਪਾਂ ਨੇ ਆ ਕੇ ਡੀਸੀ ਨੇ ਯਾਰ ਕਰਾਤੇ ਹੈ।
ਅੱਕ ਦਾ ਹੂੰ, ਅੱਕ ਬਹੁਤ ਖੜਾ, ਅੱਕ ਅੱਕ ਖੜਾ
ਡੀਸੀ ਹੁਣ ਮੇਰੀ ਗੱਲ ਸੁਣ, ਤੂੰ ਰੋਜ਼ ਗਰਾਊਂਡ 'ਚ ਆਉਂਦਾ ਹੋਣਾ, ਪਰ ਨਿਗਾਹ ਰੱਖੀ ਕਿੱਧਰ ਕਿੱਧਰ ਅੱਕ ਹੈ।
ਮੈਂ ਤਾਂ ਦੇਖਿਆ ਵਾ ਆਪਣੇ ਜੋਗਾ,
ਲੈ ਲੈ
ਆਪਣੇ ਜੋਗਾ ਹੀ ਦੇਖੇ ਨੇ।
ਸਾਰਾ ਜੋਗਾ ਹੀ ਆ।
ਬਸ
ਇੱਥੇ ਨਾਲ ਤਾਂ ਪਾਣੀ ਪੂਣੀ ਨਾਲ ਵੜਨੇ ਨਾਲ ਤਾਂ ਬਹੁਤ ਗੰਦ ਖਾਨੇ ਨਾਲ ਤਾਂ ਉਹ ਕਰਕੇ
ਠੀਕ ਆ।
ਹੂੰ
ਸ਼ਾਮ ਨੂੰ ਜਦ ਹਨੇਰੇ ਹੋਏ,
ਹਾਂ ਹਾਂ
ਹੂੰ
ਦੋ ਦਿਨ ਪਹਿਲਾਂ ਸਰਜੀਤ ਦੀਆਂ ਬੱਤੀਆਂ ਕੋਲ ਜਾਓ, ਉੱਪਰੇ ਖੜਾ
ਹੂੰ, ਅੱਕੇ ਅੱਕ ਖੜਾ,
ਬਸ ਠੀਕ ਹੈ,
ਅੱਕੇ ਖੜਾ ਏ।
ਸੜਕ ਭਰੀ ਖੜੀ ਆ।
ਬਸ ਠੀਕ।
ਇੱਥੇ ਤਾਂ ਭੈਣ ਚੋ ਗੰਦੀ ਮਿੱਟੀ ਸੱਪ ਦੀ ਜਾਂ ਕਿਸੇ ਚੀਜ਼ ਦੀ ਕੁੱਤੇ ਲੱਗ ਗਈ
ਹੂੰ,
ਤੁਹਾਡੀ ਵੱਡੀ ਦੀ ਭਾਗ ਗਿਆ, ਚੱਲੀ ਹੁਣ।
ਤਾਂ ਭੈਣ ਪੈਰ ਗਲ ਜਾਣਾ। ਨਹੀਂ ਗੱਲ ਸਹੀ ਆ, ਮੱਥੀ ਤੇ ਲਿਆਉਂਦਾ
ਚੰਗਾ ਡੀਸੀ।
ਠੀਕ ਠੀਕ ਹੈ।
ਮੱਥੀ ਤੇ ਲਿਆਉਂਦਾ।